ਆ ਦੋ ਜਿਹੜੇ ਘਰ ਨੇ ਮੈਂ ਕਿਹਾ ਤੇਰੇ ਸਿੱਧਾ ਕੰਮ ਜਾਓ ਹਨਾ, ਸਿੱਧਾ ਕੰਮ ਜਾਓ ਘਰ ਨਹੀਂ ਹੈ ਘਰ ਨਹੀਂ ਹੁਣ ਲੋਕਾਂ ਨੂੰ ਹੋ ਗਿਆ ਬਸ, ਹੁਣ ਆਪਾਂ ਘਰ ਨਹੀਂ ਜਾਊ ਕਿਸੇ ਦਾ, ਹੁਣ ਥੱਲੇ ਨਹੀਂ ਕੋਈ ਠੀਕ ਹੈ, ਠੀਕ ਹੈ ਭਾਈ। ਹੁਣ
ਇਹੀ ਹੈ।
ਲੰਗਰ ਪਾਣੀ ਦਾ ਵੀ ਵਧੀਆ ਇੱਕੋ ਪਾਸੇ ਸਾਰਾ ਬਹੁਤ ਕੰਮ ਚੱਲਦਾ। ਗੱਲ ਸੁਣੋ, ਕਿੰਨੇ ਮੱਛਰ ਸੀ ਇੱਥੇ। ਪਹਿਲਾਂ ਪਤਾ ਕੀ ਹੈ, ਪਹਿਲਾਂ ਆਪਾਂ ਨੂੰ ਲੱਗਦਾ ਬਿਮਾਰੀ ਆ ਕਿਆ ਕਰਦਾ, ਪਰ ਤੁਹਾਨੂੰ ਪਤਾ ਜੇ ਮੇਰੇ ਘਰ ਦੇ ਅੱਗੇ ਹੋਊਗਾ ਤਾਂ ਮੈਂ ਨਹੀਂ ਹੋਣ ਦਊਂਗਾ। ਸਾਰਿਆਂ ਦੇ ਘਰ ਦੇ ਅੱਗੇ ਆ। ਕਿੰਨੇ ਮੱਛਰ, ਕਿੰਨਾ ਡੇਂਗੂ, ਕਿੰਨੀਆਂ ਬਿਮਾਰੀਆਂ, ਸਾਰਾ ਕੁਝ ਇੱਥੇ ਹੀ ਆ। ਆਪਾਂ ਨੂੰ ਇਹ ਚੀਜ਼ਾਂ ਸਾਫ਼ ਕਰਨੇ ਚਾਹੀਦੇ ਆ। ਜਿਵੇਂ ਇੱਥੇ ਲਾਵਾਂਗੇ ਗਰਾਊਂਡ 'ਚ ਇਹ ਸੋਹਣਾ ਸਾਫ਼ ਕਰਕੇ ਹੋਰ ਇਲਾਜ ਕਰੂੰਗਾ। ਜੇ ਠੀਕ ਰਹਿ ਗਿਆ ਕੰਮ, ਇੱਥੇ ਛੱਪੜ ਦੇ ਵਿੱਚ ਪਾਣੀ ਦੀ ਪਾਈਪ ਪਵਾਵਾਂਗੇ ਟ੍ਰੇਨ 'ਚ, 50 ਲੱਖ ਦਾ ਬਜਟ ਆ। ਜੇ ਉਹ ਮਿਲ ਗਿਆ, ਆਪਾਂ ਆਪ ਦੀ ਪਾਈਪ ਵੀ ਪਾ ਦਾਂਗੇ, ਇੱਥੋਂ ਲੈ ਜਾਂਗੇ ਬਾਹਰ ਬਾਹਰ ਕਰਕੇ ਟ੍ਰੇਨ 'ਚ ਪਾ ਦੋ, ਇਹ ਪਾਣੀ 30 ਫੁੱਟ ਟ੍ਰੇਨ 'ਚ। ਠੀਕ ਨਹੀਂ ਗੱਲ? ਨਾਲੇ ਉਸ ਤੋਂ ਬਾਅਦ ਆਹ ਜੋ ਕਹਿਣਗੇ ਪਾਣੀ ਸਾਫ਼ ਦੇ ਦੂੰਗਾ, ਫਿਰ ਅਸੀਂ ਸਾਫ਼ ਪਾਣੀ ਦਾ ਕਨੈਕਸ਼ਨ ਦੇ ਪੈਸੇ ਲਿਆ ਕਰਾਂਗੇ। ਹੈਂ? ਔਰ ਆ ਜਿਹੜੇ ਜਿਨ੍ਹਾਂ ਨੇ ਜਿਹਨੇ ਸਹਿਯੋਗ ਦਿੱਤਾ ਟਰੈਕਟਰ ਵਾਲਿਆਂ ਨੇ, ਉਹਨਾਂ ਨੂੰ ਫ੍ਰੀ।
ਉਹ ਮੱਛੀਆਂ ਫੜ ਲਿਆ ਕਰਾਂਗੇ ਉਹਦੇ।
ਹਾਂ ਬੱਚਿਆਂ।
ਕਿ ਧੰਨਵਾਦ ਕਰਦੇ ਹਾਂ ਆਪਣੇ ਮਾਨ ਦੇ ਡੈਡੀ ਮਲਕੀਤ ਸਿੰਘ ਦਾ, ਜੋ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ। ਲੰਗਰ ਦੀ ਸੇਵਾ ਘਰਾਂ ਚੋਂ ਇਕੱਠੇ ਕਰਕੇ ਲੰਗਰ ਦੀ ਸੇਵਾ ਕਰਦੇ ਨੇ। ਬਹੁਤ ਧੰਨਵਾਦ ਇਹਨਾਂ ਦਾ ਜੋ ਇੰਨੀ ਸੇਵਾ ਨਿਭਾ ਰਹੇ ਨੇ ਤੇ ਇਹ ਹਿੱਸਾ ਪਾ ਰਹੇ ਨੇ ਜੱਗ 'ਚ ਇਸ 'ਚ। ਬਹੁਤ ਧੰਨਵਾਦ ਜੀ ਤੁਹਾਡਾ, ਜੋ ਸਰਪੰਚ ਸਾਹਿਬ ਨੇ ਵੀ ਉਹਨਾਂ ਦਾ ਧੰਨਵਾਦ ਕੀਤਾ ਵੀ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ। ਬਹੁਤ ਧੰਨਵਾਦ ਜੀ। ਦੁਬਾਰੇ ਹੁਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤਾਂ ਸਾਰਿਆਂ ਨੂੰ ਇੱਕੋ ਮੈਸੇਜ ਲਾਉਣਾ ਚਾਹਣਾ, ਅੱਜ ਜਿੰਨੇ ਪਰਿਵਾਰ ਜੁੜੇ ਆ, ਮੈਂ ਕੋਈ ਅਕਾਲੀ, ਕੋਈ ਕਾਂਗਰਸ, ਕੋਈ ਆਪ ਨਹੀਂ, ਆਪਾਂ ਸਿਰਫ ਆਪਦੇ ਪਿੰਡ ਵਾਸਤੇ ਕੰਮ ਕਰੀਏ, ਆਪਾਂ ਸਹਿਯੋਗ ਦਈਏ, ਆਪਾਂ ਆਪਦੇ ਪਿੰਡ ਨੂੰ ਸੋਹਣਾ ਬਣਾਈਏ ਬੱਚਿਆਂ ਦੇ ਫਿਊਚਰ ਵਾਸਤੇ। ਜਿਵੇਂ ਆਹ ਸਾਰੇ ਲੱਗੇ, ਤੁਸੀਂ ਵੀ ਆ ਕੇ ਸਾਡੇ ਨਾਲ ਲੱਗੋ, ਜੁੜੋ ਤੇ ਆਪਾਂ ਜਲਦੀ ਤੋਂ ਜਲਦੀ ਕੰਮ ਕਰੀਏ। ਆਪਾਂ ਹਜੇ ਇੱਕ ਛੱਪੜ ਸ਼ੁਰੂ ਕੀਤਾ, ਆਪਾਂ ਨੂੰ ਸਮਝ ਆ ਜਾਊਗਾ। ਮੈਂ ਚਾਹਣਾ ਕਿ ਆਪਣੇ ਚਾਰੋਂ ਦੇ ਚਾਰੋਂ ਛੱਪੜ ਆਪਾਂ ਵਧੀਆ ਬਣਾ ਦਈਏ, ਕਿਸੇ ਦੇ ਘਰੇ ਕੋਈ ਤਕਲੀਫ ਨਾ ਹੋਵੇ, ਸਭ ਪਾਣੀ ਦੇ ਸਭ ਵਧੀਆ ਕੰਮ ਹੋਵੇ, ਸਭ ਆਪਦੀ ਚੰਗੀ ਜ਼ਿੰਦਗੀ ਜੀਣ, ਸਾਫ਼ ਪਾਣੀ 'ਚ ਰਹਿਣ। ਪਰ ਇਹ ਇਕੱਲਾ ਸਾਡੇ ਕਹਿਣ ਤੇ ਨਹੀਂ ਹੋਣਾ, ਸਾਡੀ ਟੀਮ ਤੋਂ ਨਹੀਂ ਹੋਣਾ। ਗੱਲ ਸੁਣੋ, ਮੈਂ ਆਪਣੀ ਟੀਮ ਨੂੰ ਵੀ ਬੜਾ ਐਪਰੀਸ਼ੀਏਟ ਕਰਦਾ ਜਿਹੜੇ ਲੱਗੇ ਹੋਏ ਆ ਇੰਨੇ ਦਿਨਾਂ ਤੋਂ, ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦਾ, ਮੈਥੋਂ ਵੱਧ ਕੰਮ ਕਰ ਰਹੇ ਆ। ਪਰ ਮੈਂ ਚਾਹਣਾ ਕਿ ਤੁਸੀਂ ਸਾਰੇ ਆਪਾਂ ਪਿੰਡ ਇੱਕ ਟੀਮ ਬਣ ਜਾਈਏ, ਹਰੇਕ ਬੰਦਾ ਇਕੱਠੇ ਹੋ ਕੇ ਸਹਿਯੋਗ ਦੇ ਕੇ ਆਪਾਂ ਕੰਮ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।